6 ਸਾਲ ਦੇ ਬੱਚੇ ਦੇ ਨਾਲ ਪਿੰਡ ਦੇ ਹੀ ਤਿੰਨ ਨੌਜਵਾਨਾਂ ਦੇ ਵੱਲੋਂ ਜਿਹੜਾ ਇਹ ਕੁਕਰਮ ਕੀਤਾ ਜਾਂਦਾ ਹੈ। ਕੀ ਪੂਰੀ ਘਟਨਾ ਹੈ? ਉਹ ਬੱਚਾ ਸਾਡੇ ਨਾਲ ਹੈ। ਉਹਨਾਂ ਨੇ ਬੱਚੇ ਦੇ ਨਾਲ ਅਸ਼ਲੀਲ ਹਰਕਤ ਕੀਤੀ, ਉਸ ਸਮੇਂ ਵੀਡੀਓ ਬਣਾ ਲਈ।
ਹਾਂਜੀ, ਉਹਨਾਂ ਨੇ ਆਪ ਹੀ ਵੀਡੀਓ ਬਣਾ ਲਈ ਮੈਡਮ ਜੀ। ਗਲਤ ਕਰਕੇ ਇਹਨੂੰ ਧਮਕੀ ਦਿੱਤੀ ਵੀ ਜੇ ਤੂੰ ਗਾਂਹ ਤੋਂ ਸਾਡੇ ਆਖੇ ਨਾ ਲੱਗਿਆ ਜਾਂ ਮਾਂ ਪਿਓ ਨੂੰ ਦੱਸਿਆ ਸੀ, ਤੇਰਾ ਗਲ ਘੁੱਟ ਕੇ ਮਾਰ ਦਿਆਂਗੇ। ਬੱਚਾ ਘਰੇ ਆਇਆ ਜੀ, ਕਹਿੰਦਾ ਮੰਮੀ ਮੇਰਾ ਢਿੱਡ ਦੁਖਦਾ। ਮੈਂ ਕਿਹਾ ਚੱਲ ਪੈ ਜਾ ਵੀ ਗਰਮੀ ਕਰਕੇ ਆ। ਜਦੋਂ ਬੱਚਾ ਲੈਟਰੀ 'ਚ ਗਿਆ, ਇਹਦੇ ਬਲੱਡ ਚੱਲ ਪਿਆ ਮੈਡਮ ਜੀ। ਰਾਤ ਨੂੰ 8 ਕੁ ਦਾ ਟਾਈਮ ਜੀ ਦੀ ਇਹ ਤਾਂ ਅਸੀਂ ਵੈਸੇ ਹੀ ਬਾਹਰ ਨਿਕਲੇ ਮੈਡਮ ਜੀ, ਉਹਨਾਂ ਮੁੰਡਿਆਂ ਨੇ ਗਲਤ ਕੰਮ ਕਰਕੇ ਜੀ ਆਪ ਹੀ ਉਹਨਾਂ ਨੇ ਵੀਡੀਓ ਪਾਤੀ ਜੀ, ਆਪ ਹੀ ਬਲੈਕ ਕਰਤਾ ਜੀ। ਉਹ ਜਦੋਂ ਗਾਂਹ ਗਾਂਹ ਇੱਕ ਦੋ ਜਣਿਆਂ ਕੋਲੇ ਗਈ ਜੀ, ਸਾਨੂੰ ਪਤਾ ਲੱਗ ਗਿਆ।
ਭੈਣੇ, ਇਹ ਤਿੰਨ ਜਿਹੜੇ ਨੌਜਵਾਨ ਸੀ, ਇਹਨਾਂ ਦੀ ਘਰੇ ਕਿਵੇਂ ਆਉਣੀ ਜਾਣੀ ਸੀ ਜਾਂ ਬੱਚੇ ਨੂੰ ਕਿਵੇਂ ਜਾਣਦੇ ਸੀ?
ਉਹ ਮੈਡਮ ਜੀ ਇੱਧਰ ਤਾਂ ਵੀ ਬੱਚਾ ਖੇਡਦਾ ਖੇਡਦਾ ਦਾਦੀ ਦੇ ਘਰੇ ਗਿਆ ਜੀ। ਇਹਨਾਂ ਨੇ ਲਾਲਚ ਦਿੱਤਾ ਟੌਫੀਆਂ ਦਾ ਵੀ ਆ ਜਾ ਤੈਨੂੰ ਚੀਜ਼ ਦਵਾ ਕੇ ਲਿਆਉਂਦੇ ਹਾਂ, ਵੀ ਸਾਡੇ ਨਾਲ ਕੰਮ ਕਰ। ਇਹਨੂੰ ਆਏਂ ਨਹੀਂ ਪਤਾ ਵੀ ਕੀ ਧਮਕੀ ਦਿੱਤੀ ਕੀ ਨਹੀਂ, ਤੇ ਉੱਥੇ ਬੱਚੇ ਨੂੰ ਸਟੋਰ 'ਚ ਲੈ ਗਏ ਮੈਡਮ ਜੀ, ਉੱਥੇ ਗਲਤ ਕੰਮ ਕੀਤਾ ਜੀ। ਹਾਂਜੀ ਮੈਡਮ ਜੀ, ਮੈਨੂੰ ਡਰ ਲੱਗਦਾ ਹੀ ਰਹਿੰਦਾ। ਹੁਣ ਮੈਂ ਕੰਮ ਕਾਰ 'ਤੇ ਜਾਂਦੀ, ਮੇਰੀਆਂ ਬੇਟੀਆਂ ਚਾਰ ਆ, ਮਗਰੋਂ ਵੀ ਇਕੱਲੀਆਂ ਫਿਰਦੀਆਂ ਰਹਿੰਦੀਆਂ ਜੀ, ਤੇ ਵੀ ਡਰ ਤਾਂ ਰਹਿੰਦਾ ਹੀ ਹੈ ਦਿਲ 'ਚ ਜੀ। ਜਮਾਂ ਹੀ ਉੱਡ ਗਿਆ ਯਕੀਨ ਜੀ।
ਕਿੰਨੀ ਕੁ ਉਮਰ ਸੀ ਇਹਨਾਂ ਬੱਚਿਆਂ ਦੀ ਜਿਨ੍ਹਾਂ ਨੇ ਇਹ ਕੰਮ ਕੀਤਾ?
ਇੱਕ ਤਾਂ ਮੈਡਮ ਜੀ 20 ਸਾਲਾਂ ਦਾ ਜੀ, ਇੱਕ ਹੈਗਾ 15 ਸਾਲਾਂ ਦਾ, ਇੱਕ ਹੈਗਾ 14 ਸਾਲਾਂ ਦਾ ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਪਿਛਲੇ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਪਰ ਬੱਚਿਆਂ ਦੇ ਨਾਲ ਗਲਤ ਹਰਕਤਾਂ ਹੋਣ ਵਾਲੀਆਂ ਵੀਡੀਓਜ਼ ਬਹੁਤ ਵਾਇਰਲ ਹੋ ਰਹੀਆਂ ਨੇ। ਇੱਕ ਘਟਨਾ ਹੁਸ਼ਿਆਰਪੁਰ ਦੇ ਵਿੱਚ ਵਾਪਰਦੀ ਹੈ, ਜਿੱਥੇ ਪ੍ਰਵਾਸੀ ਦੇ ਵੱਲੋਂ ਇੱਕ 5 ਸਾਲਾਂ ਦੇ ਬੱਚੇ ਦੇ ਨਾਲ ਕੁਕਰਮ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਇੱਕ ਘਟਨਾ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਕੰਮੋਆਣੇ ਦੀ ਵੀ ਸਾਹਮਣੇ ਆਉਂਦੀ ਹੈ। 6 ਸਾਲ ਦੇ ਬੱਚੇ ਦੇ ਨਾਲ ਪਿੰਡ ਦੇ ਹੀ ਤਿੰਨ ਨੌਜਵਾਨਾਂ ਦੇ ਵੱਲੋਂ ਜਿਹੜਾ ਇਹ ਕੁਕਰਮ ਕੀਤਾ ਜਾਂਦਾ ਹੈ। ਕੀ ਪੂਰੀ ਘਟਨਾ ਹੈ? ਉਹ ਬੱਚਾ ਸਾਡੇ ਨਾਲ ਹੈ, ਉਹਨਾਂ ਦੇ ਮਾਤਾ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਜੀ, ਕੀ ਨਾਮ ਹੈ ਜੀ ਬੱਚੇ ਦਾ? ਕੀ ਨਾਮ ਹੈ ਜੀ?
ਮਨਵੀਰ ਸਿੰਘ ਜੀ ਮੈਡਮ।
ਭੈਣੇ, ਇਹ ਕੀ ਘਟਨਾ ਵਾਪਰੀ ਹੈ ਤੁਹਾਡੇ ਬੱਚੇ ਨਾਲ? ਤੁਹਾਨੂੰ ਕਦੋਂ ਪਤਾ ਲੱਗਿਆ ਵੀ ਮੇਰੇ ਬੱਚੇ ਨਾਲ ਕਿਸੇ ਨੇ ਗਲਤ ਹਰਕਤ ਕੀਤੀ ਹੈ?
ਮੈਡਮ ਜੀ, ਇਹ ਤਾਂ ਨਾ ਜੀ ਅਸੀਂ ਰਾਤ ਨੂੰ 8 ਕੁ ਦਾ ਟਾਈਮ ਜੀ ਦੀ ਇਹ ਤਾਂ ਅਸੀਂ ਵੈਸੇ ਹੀ ਬਾਹਰ ਨਿਕਲੇ ਮੈਡਮ ਜੀ, ਉਹਨਾਂ ਮੁੰਡਿਆਂ ਨੇ ਗਲਤ ਕੰਮ ਕਰਕੇ ਜੀ ਆਪ ਹੀ ਉਹਨਾਂ ਨੇ ਵੀਡੀਓ ਪਾਤੀ ਜੀ, ਆਪ ਹੀ ਬਲੈਕ ਕਰਤਾ ਜੀ। ਉਹ ਜਦੋਂ ਗਾਂਹ ਗਾਂਹ ਇੱਕ ਦੋ ਜਣਿਆਂ ਕੋਲੇ ਗਈ ਜੀ, ਸਾਨੂੰ ਪਤਾ ਲੱਗ ਗਿਆ। ਅਸੀਂ ਤੜਕੇ ਰੌਲਾ ਪਾਤਾ ਵੀ 8 ਦਾ ਟਾਈਮ ਹੈ ਜਦੋਂ ਇਹ ਕੰਮ ਉਹਨਾਂ ਨੇ ਗਲਤ ਕੀਤਾ ਜੀ। ਤਿੰਨ ਮੁੰਡੇ ਆ ਤੇ 6 ਸਾਲਾਂ ਦਾ ਬੱਚਾ ਜੀ, ਇਹਨਾਂ ਨੇ ਜਿਹੜਾ ਗਲਤ ਕੰਮ ਕੀਤਾ ਜੀ। ਤੇ ਜਦੋਂ ਬਾਅਦ 'ਚ ਬੱਚਾ ਘਰੇ ਆਇਆ ਜੀ, ਕਹਿੰਦਾ ਮੰਮੀ ਮੇਰਾ ਢਿੱਡ ਦੁਖਦਾ। ਮੈਂ ਕਿਹਾ ਚੱਲ ਪੈ ਜਾ ਵੀ ਗਰਮੀ ਕਰਕੇ ਆ। ਜਦੋਂ ਬੱਚਾ ਲੈਟਰੀ 'ਚ ਗਿਆ, ਇਹਦੇ ਬਲੱਡ ਚੱਲ ਪਿਆ ਮੈਡਮ ਜੀ। ਅਸੀਂ ਵੀ ਰਹਿ ਗਏ ਗਰਮੀ ਗਰਮੀ 'ਚ। ਜਦੋਂ ਤੜਕੇ ਸਾਡੇ ਕੋਲੇ ਵੀਡੀਓ ਆਈ ਹੈ ਜੀ, ਅਸੀਂ ਫਿਰ ਥਾਣੇ ਚਲੇ ਗਏ ਮੈਡਮ ਜੀ।
ਕਿਹੜੇ ਦਿਨ ਦੀ ਘਟਨਾ ਭੈਣੇ ਇਹ?
ਇਹ ਸੋਮਵਾਰ ਦੀ ਹੈ ਮੈਡਮ ਜੀ, ਤੜਕੇ 8 ਵਜੇ ਦੀ ਜੀ।
ਅੱਛਾ, ਇੱਕ ਤਾਂ ਜਿਹੜਾ ਹੁਣ ਟੱਪ ਕੇ ਗਿਆ ਇਦੋਂ ਪਿਛਲੇ, ਯਾਨੀ 10 ਦਿਨ ਹੋ ਗਏ।
ਹਾਂਜੀ ਹਾਂਜੀ, ਆ ਸੁਣ, ਹਾਂਜੀ, 10 ਦਿਨ ਹੋ ਗਏ ਮੈਡਮ ਜੀ।
10 ਦਿਨ ਹੋ ਗਏ। ਅੱਛਾ, 10 ਦਿਨ ਇਦੋਂ ਪਹਿਲਾਂ ਤੁਹਾਨੂੰ ਜਮਾਂ ਨਹੀਂ ਪਤਾ ਸੀ ਵੀ ਮਤਲਬ?
ਮੈਡਮ ਜੀ, ਇੱਕ ਦੋ ਵਾਰੀ ਪਹਿਲਾਂ ਵੀ ਬਲੱਡ ਆਇਆ ਜੀ, ਅਸੀਂ ਗਰਮੀ ਗਰਮੀ 'ਚ ਹੀ ਰਹਿ ਗਏ ਜੀ। ਅਸੀਂ ਕਿਹਾ ਚੱਲ ਗਰਮੀ ਆ ਬੱਚੇ ਨੂੰ, ਤੇ ਅਸੀਂ ਵੀ ਉਹੀ ਦਵਾਈ ਦਵਾਈ ਦਵਾ ਤੀ। ਤੇ
ਤੁਹਾਨੂੰ ਪਤਾ ਲੱਗਣ ਤੋਂ ਪਹਿਲਾਂ ਕਿੰਨੇ ਦਿਨ ਪਹਿਲਾਂ?
ਵੀ ਇਹ 15 ਕੁ ਦਿਨਾਂ ਦੀ ਪਹਿਲਾਂ ਗੱਲ ਆ ਮੈਡਮ ਜੀ।
ਅੱਛਾ, ਉਦੋਂ ਪਹਿਲਾਂ ਵੀ 15 ਦਿਨ ਪਹਿਲਾਂ ਵੀ ਇਦਾਂ ਹੋਇਆ।
ਹਾਂਜੀ ਹਾਂ, ਤੇ ਸੋਮਵਾਰ ਸਾਡੇ ਕੋਲੇ ਵੀਡੀਓ ਆ ਗਈ ਜੀ, ਅਸੀਂ ਵੀਡੀਓ ਤੋਂ ਚਾਗਾ ਚੱਕਿਆ ਮੈਡਮ ਜੀ।
ਵੀਡੀਓ ਕਿਵੇਂ ਸੋਸ਼ਲ ਮੀਡੀਆ ਤੇ ਪਾਤੀ ਸੀ ਜਾਂ ਕਿਹਨੇ ਵਿਖਾਈ ਤੁਹਾਨੂੰ?
ਨਹੀਂ ਜੀ, ਉਹਨਾਂ ਨੇ ਗਾਂਹ ਦੀ ਗਾਂਹ ਵੀ WhatsApp ਤੇ ਗਾਂਹ ਦੀ ਗਾਂਹ ਕਿਸੇ ਨੂੰ ਬੁਲਾਇਆ ਵੀ ਭੇਜਣ ਲੱਗ ਗਏ ਗਾਂਹ ਦੀ ਗਾਂਹ।
ਅੱਛਾ, ਜਦੋਂ ਉਹਨਾਂ ਨੇ ਬੱਚੇ ਦੇ ਨਾਲ ਅਸ਼ਲੀਲ ਹਰਕਤ ਕੀਤੀ ਉਸ ਸਮੇਂ ਵੀਡੀਓ ਬਣਾ ਲਈ।
ਹਾਂਜੀ, ਉਹਨਾਂ ਨੇ ਆਪ ਹੀ ਵੀਡੀਓ ਬਣਾ ਲਈ ਮੈਡਮ ਜੀ। ਗਲਤ ਕਰਕੇ ਇਹਨੂੰ ਧਮਕੀ ਦਿੱਤੀ ਵੀ ਜੇ ਤੂੰ ਗਾਂਹ ਤੋਂ ਸਾਡੇ ਆਖੇ ਨਾ ਲੱਗਿਆ ਜਾਂ ਮਾਂ ਪਿਓ ਨੂੰ ਦੱਸਿਆ ਸੀ, ਤੇਰਾ ਗਲ ਘੁੱਟ ਕੇ ਮਾਰ ਦਿਆਂਗੇ ਜੀ।
ਅੱਛਾ, ਇਹ ਗੱਲ ਵੀ ਆਖੀ।
ਹਾਂ, ਬੱਚਾ ਡਰਦਾ ਸਾਨੂੰ ਦੱਸਦਾ ਨਹੀਂ ਜੀ। ਉਹ ਤਾਂ ਸਾਡੇ ਕੋਲੇ ਵੀਡੀਓ ਆਈ ਤੇ ਅਸੀਂ ਚਾਗਾ ਚੱਕਿਆ ਮੈਡਮ ਜੀ।
ਵੀਡੀਓ 'ਚ ਸਾਫ਼ ਬੱਚੇ ਦਾ ਤੇ ਜਾਂ ਉਹਨਾਂ ਦੇ ਚਿਹਰੇ ਸਾਫ਼ ਦਿਸਦੇ ਆ?
ਹਾਂਜੀ ਮੈਡਮ, ਪੂਰੇ ਸਾਫ਼ ਦੇ ਮੈਡਮ ਜੀ, ਉਵੇਂ ਸਾਰਾ ਕੁਛ ਕਰਦੇ, ਉਵੇਂ ਸਾਰਾ ਕੁਛ ਦੇ ਮੈਡਮ ਜੀ।
ਅੱਛਾ, ਉਵੇਂ ਹੀ ਦਿਸਦਾ।
ਹਾਂਜੀ
ਵੀਡੀਓ ਤੋਂ ਬਾਅਦ ਤੁਹਾਨੂੰ ਪਤਾ ਲੱਗਿਆ ਵੀ ਬੱਚੇ ਦੇ ਨਾਲ ਇਹ ਚੀਜ਼ ਹੋਈ ਹੈ, ਹਾਲਾਂਕਿ ਬੱਚੇ ਨੂੰ ਸਰੀਰਕ ਦਿੱਕਤ ਤਾਂ ਹੋ ਰਹੀ ਸੀ।
ਹਾਂਜੀ ਹਾਂਜੀ, ਪਹਿਲਾਂ ਵੀ ਹੋਈ ਹੈ ਜੀ ਇੱਕ ਦੋ ਵਾਰੀ। ਅਸੀਂ ਗਰਮੀ ਗਰਮੀ 'ਚ ਹੀ ਰਹਿ ਗਏ ਮੈਡਮ ਜੀ। ਜਦੋਂ ਸਾਡੇ ਕੋਲੇ ਵੀਡੀਓ ਆਈ, ਸਾਨੂੰ ਤਾਂ ਸਹੀ ਉਦੋਂ ਪਤਾ ਲੱਗਿਆ ਵੀ ਮੈਡਮ ਜੀ ਅਸੀਂ ਕੰਮਕਾਰ ਵਾਲੇ ਬੰਦੇ ਹਾਂ ਦੋਵੇਂ ਜੀ। ਸਾਡੇ ਕੋਲੇ ਜਦੋਂ ਵੀਡੀਓ ਆਈ, ਅਸੀਂ ਉਦੋਂ ਪਤਾ ਲੱਗਿਆ ਵੀ ਸਾਡੇ ਬੱਚੇ ਨਾਲ ਕੁਛ ਹੋਈ ਜਾਂਦਾ ਬਾਹਰ।
ਕੀ ਕੰਮ ਕਰਦੇ ਹੋ ਭੈਣੇ ਤੁਸੀਂ?
ਮੈਡਮ ਜੀ, ਮੈਂ ਤਾਂ ਘਰਾਂ 'ਚ ਕੰਮ ਕਰਦੀ ਹਾਂ ਜੀ, ਝਾੜੂ ਪੋਚਾ ਦੋ ਤਿੰਨਾਂ ਘਰਾਂ 'ਚ ਜੀ।
ਅੱਛਾ, ਤੇ ਤੁਹਾਡੇ ਹਸਬੈਂਡ?
ਹਾਂਜੀ, ਇਹ ਲੇਬਰ ਦਾ ਕੰਮ ਕਰਦੇ, ਮਿਸਤਰੀ ਦੇ ਨਾਲ ਜਾਂਦੇ ਆ ਜੀ।
ਅੱਛਾ, ਮਤਲਬ ਮਜ਼ਦੂਰ ਪਰਿਵਾਰ ਹੈਗੇ ਹੋ।
ਹਾਂਜੀ ਹਾਂਜੀ, ਮਜ਼ਦੂਰ ਦਾ ਕੰਮ ਕਰਦੇ ਆ ਜੀ।
ਤੇ ਭੈਣੇ, ਇਹ ਤਿੰਨ ਜਿਹੜੇ ਨੌਜਵਾਨ ਸੀ, ਇਹਨਾਂ ਦੀ ਘਰੇ ਕਿਵੇਂ ਆਉਣੀ ਜਾਣੀ ਸੀ ਜਾਂ ਬੱਚੇ ਨੂੰ ਕਿਵੇਂ ਜਾਣਦੇ ਸੀ?
ਉਹ ਮੈਡਮ ਜੀ, ਇੱਧਰ ਤਾਂ ਵੀ ਬੱਚਾ ਖੇਡਦਾ ਖੇਡਦਾ ਦਾਦੀ ਦੇ ਘਰੇ ਗਿਆ ਜੀ। ਇਹਨਾਂ ਨੇ ਲਾਲਚ ਦਿੱਤਾ ਟੌਫੀਆਂ ਦਾ ਵੀ ਆ ਜਾ ਤੈਨੂੰ ਚੀਜ਼ ਦਵਾ ਕੇ ਲਿਆਉਂਦੇ ਹਾਂ, ਵੀ ਸਾਡੇ ਨਾਲ ਕੰਮ ਕਰ। ਇਹਨੂੰ ਆਏਂ ਨਹੀਂ ਪਤਾ ਵੀ ਕੀ ਧਮਕੀ ਦਿੱਤੀ ਕੀ ਨਹੀਂ, ਤੇ ਉੱਥੇ ਬੱਚੇ ਨੂੰ ਸਟੋਰ 'ਚ ਲੈ ਗਏ ਮੈਡਮ ਜੀ। ਉੱਥੇ ਗਲਤ ਕੰਮ ਕੀਤਾ ਜੀ ਇਹਦੇ ਨਾਲ।
ਮਤਲਬ ਤੁਸੀਂ ਪਹਿਲਾਂ ਜਾਣਦੇ ਸੀ ਉਹਨਾਂ ਨਾਲ ਆਉਣੀ ਜਾਣੀ ਸੀਗੀ ਜਿਹੜੇ ਤਿੰਨੇ?
ਹਾਂਜੀ, ਘਰਾਂ ਦੀ ਹੈ ਜੀ, ਨੇੜੇ ਹੀ ਹੈ ਜੀ ਬੱਚੇ।
ਅੱਛਾ, ਨੇੜੇ, ਮਤਲਬ ਤੁਹਾਡੇ ਮਤਲਬ ਸ਼ਰੀਕ ਪਿੰਡ ਦੇ ਹੀ ਹੈ।
ਹਾਂਜੀ, ਪਿੰਡ ਦੇ ਹੀ ਹੈ ਜੀ ਸਾਡੇ। ਹਾਂਜੀ ਮੈਡਮ ਜੀ, ਪਿੰਡ 'ਚ ਹੀ ਹੈ ਸਾਡੇ।
ਠੀਕ ਹੈ ਜੀ।
ਹਾਂਜੀ।
ਅੱਛਾ ਭੈਣੇ, ਪਿੰਡ ਦੇ ਵਿੱਚੋਂ ਲੋਕਾਂ ਨੇ ਮਦਦ ਕੀਤੀ ਜਦੋਂ ਆਹ ਗੱਲ ਦਾ ਪਤਾ ਲੱਗਿਆ ਜਾਂ ਤੁਸੀਂ ਆਪ ਹੀ FIR ਕਟਾਉਣ ਗਏ?
ਨਹੀਂ ਜੀ, ਸਾਡਾ ਪਿੰਡ ਸਾਰਾ ਸਾਡੇ ਨਾਲ ਖੜ੍ਹਿਆ ਜੀ, ਸਾਰਿਆਂ ਨੇ ਸਾਡੀ ਮਦਦ ਕੀਤੀ ਆ ਪੂਰੀ ਫੁੱਲ ਜੀ। ਸਾਡੀ ਉੱਥੇ ਅਸੀਂ ਥਾਣੇ 'ਚ ਗਏ, ਸਾਡੀ ਉਹਨਾਂ ਨੇ ਪੂਰੀ ਗੌਰ ਨਾਲ ਗੱਲ ਸੁਣੀ ਆ ਜੀ। ਉਹਨਾਂ ਨੇ ਵੀ ਸਾਡੀ ਪੂਰੀ ਗੱਲ ਸੁਣੀ ਆ ਤੇ ਫਿਰ ਉਹ ਬੱਚਿਆਂ ਨੂੰ ਅੰਦਰ ਕਰਵਾਤਾ ਸੀ, ਉਹਨਾਂ 'ਤੇ ਪਰਚਾ ਪਾਤਾ ਮੈਡਮ ਜੀ।
ਅੱਛਾ, ਪਰਚਾ ਕੱਟਿਆ ਗਿਆ ਤੇ ਅੰਦਰ ਹੋ ਗਏ।
ਹਾਂਜੀ ਮੈਡਮ ਜੀ, ਪਰਚਾ ਕੱਟਿਆ ਗਿਆ। ਪੂਰੀ ਗੌਰ ਨਾਲ ਸਾਡੀ ਉੱਥੇ ਗੱਲ ਸੁਣੀ ਆ ਜੀ ਥਾਣੇ 'ਚ।
ਕਿੰਨੇ ਦਿਨ ਬੱਚਾ ਐਡਮਿਟ ਕਿੰਨੇ ਦਿਨ ਰਿਹਾ?
7 ਦਿਨ ਦਾਖਲ ਰਿਹਾ ਮੈਡਮ ਜੀ, ਅੱਜ ਛੁੱਟੀ ਮਿਲੀ ਹੈ ਜੀ 7 ਦਿਨਾਂ ਤੋਂ।
ਸੱਤੇ ਦਿਨ ਬੱਚੇ ਨੂੰ ਇਹ ਸਮੱਸਿਆ ਰਹੀ?
ਹਾਂਜੀ, ਇਸੇ ਦਿਨ ਜੀ ਉੱਥੇ ਦਵਾਈ ਚੱਲੀ ਗਈ, ਮਾੜਾ ਮਾੜਾ ਬਲੱਡ ਆਈ ਗਿਆ ਲੈਟਰੀ ਵਿੱਚ ਜੀ। ਹੁਣ ਕੱਲ੍ਹ ਦਾ ਮਾੜਾ ਜਿਹਾ ਫਰਕ ਹੈ ਜੀ ਇਹਨੂੰ।
ਅੱਛਾ, ਕੱਲ੍ਹ ਦਾ ਠੀਕ ਹੋਇਆ।
ਹਾਂਜੀ, ਕੱਲ੍ਹ ਦਾ ਠੀਕ ਹੈ ਜੀ। ਹਾਂ, ਤੇ ਦਵਾਈ ਹੈ ਜੀ, ਉਹ ਕਹਿੰਦੇ 2 ਮਹੀਨੇ ਲਗਾਤਾਰ ਚੱਲੂਗੀ ਇਹਦੀ।
ਭੈਣੇ, ਕਈ ਕੁੜੀਆਂ ਪਿੱਛੋਂ ਹੋਇਆ ਸੀ ਕਹਿੰਦੇ ਮੁੰਡਾ?
ਹਾਂਜੀ, 4 ਮੇਰੇ ਬੇਟੀਆਂ, ਚਾਰਾਂ ਬੇਟੀਆਂ ਤੋਂ ਲਿਆ ਜੀ ਮੈਂ।
ਅੱਛਾ, ਚਾਰ ਬੇਟੀਆਂ ਤੋਂ ਬਾਅਦ ਜੀ।
ਹਾਂ, ਚਾਰਾਂ ਤੋਂ ਲਿਆ ਜੀ।
ਅੱਛਾ ਭੈਣੇ, ਜਿਵੇਂ ਇਹ ਇੱਕ ਘਟਨਾ ਹੈ ਜਿਹੜੀ ਉਹ ਬਹੁਤ ਮਤਲਬ ਇਹੋ ਜਿਹੀਆਂ ਵਾਰਦਾਤਾਂ ਪੰਜਾਬ ਦੇ ਵਿੱਚ ਹੁੰਦੀਆਂ ਰਹਿੰਦੀਆਂ ਨੇ।
ਤੇ ਜ਼ਿਆਦਾਤਰ ਲੋਕ ਕਹਿੰਦੇ ਵੀ ਮਾਂ-ਬਾਪ ਨੂੰ ਬੱਚਿਆਂ ਦਾ ਮਤਲਬ ਧਿਆਨ ਰੱਖਣਾ ਚਾਹੀਦਾ ਹੈ। ਜਦੋਂ ਇਹ ਘਟਨਾ ਵਾਪਰੀ, ਤੁਸੀਂ ਉਦੋਂ ਕਿੱਥੇ ਸੀ?
ਮੈਡਮ ਜੀ, ਮੈਂ ਕੰਮ ਤੇ ਗਈ ਜੀ ਤੜਕੇ 8 ਵਜੇ ਦੇ ਟਾਈਮ 'ਚ, ਤੇ ਸਾਨੂੰ ਤਾਂ ਬੇਟੇ ਨੇ ਕੋਈ ਗੱਲ ਨਹੀਂ ਦੱਸੀ। ਸਾਨੂੰ ਤਾਂ ਰਾਤ ਨੂੰ 9 ਕੁ ਵਜੇ ਪਤਾ ਲੱਗਿਆ ਜਦੋਂ ਇਹਦੇ ਲੈਟਰੀ ਵਿੱਚ ਦੀ ਬਲੱਡ ਆਇਆ ਜੀ। ਬਾਅਦ 'ਚ ਕਰ ਲਏ। ਤੇ ਜਦੋਂ ਬੱਚੇ ਦੇ ਲੈਟਰੀ ਵਿੱਚ ਦੀ ਬਲੱਡ ਆਇਆ ਰਾਤ ਨੂੰ 9-10 ਵਜੇ, ਸਾਨੂੰ ਤਾਂ ਉਦੋਂ ਪਤਾ ਲੱਗਿਆ ਮੈਡਮ ਜੀ। ਤੜਕੇ ਅਸੀਂ ਵੀ ਦਾਖਲ ਤਾਂ ਨਹੀਂ ਹੋਏ, ਅਸੀਂ ਸਿੱਧਾ ਥਾਣੇ 'ਚ ਹੀ ਗਏ ਹਾਂ ਤੇ ਉਹਨਾਂ ਨੇ ਸਾਡੀ ਪੂਰੀ ਗੌਰ ਨਾਲ ਗੱਲ ਸੁਣੀ ਹੈ ਤੇ ਉਹਨਾਂ ਤੇ ਬੱਚਿਆਂ ਤੇ ਪਰਚਾ ਪਾਇਆ ਜੀ।
ਵੀ ਜ਼ਿਆਦਾਤਰ ਜਦੋਂ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਤਾਂ ਸਮਝੌਤੇ ਆ ਜਿਹੜੇ ਉਹ ਮਾਂ-ਪਿਓ ਵੱਲੋਂ ਕਰ ਲਏ ਜਾਂਦੇ ਆ।
ਹਾਂਜੀ।
ਉਹਨਾਂ ਨੇ ਕੋਈ ਤੁਹਾਨੂੰ, ਜਿਹੜੀ ਦੂਜੀ ਪਾਰਟੀ ਆ, ਉਹਨਾਂ ਨੇ ਆਫਰ ਦਿੱਤੀ ਵੀ ਤੁਸੀਂ ਪੈਸੇ ਲੈ ਲਓ ਜਾਂ ਇਹ ਗੱਲ ਨੂੰ ਦਬਾ ਦਿਓ, ਸਾਡੇ ਬੱਚਿਆਂ ਨੂੰ ਅੰਦਰ ਨਾ ਕਰਾਓ?
ਹਾਂਜੀ, ਉਹਨਾਂ ਨੇ ਉਹ ਕਹਿ ਵੀ ਆਪਾਂ ਬਹਿ ਕੇ ਗੱਲ ਕਰ ਲੈਂਦੇ ਹਾਂ, ਰਾਜੀਨਾਮਾ ਕਰ ਲਓ, ਜਿੰਨਾ ਬੱਚੇ ਦਾ ਇਲਾਜ ਹੋਇਆ ਅਸੀਂ ਕਰਾ ਦਿਆਂਗੇ। ਅਸੀਂ ਕਿਹਾ ਜੀ ਅਸੀਂ ਰਾਜੀਨਾਮਾ ਨਹੀਂ ਕਰਨਾ, ਮੇਰੇ ਬੱਚੇ ਦੀ ਜ਼ਿੰਦਗੀ ਖਰਾਬ ਹੋਈ ਹੈ, ਸਾਨੂੰ ਤਾਂ ਇਨਸਾਫ ਚਾਹੀਦਾ।
ਇਨਸਾਫ ਚਾਹੀਦਾ।
ਹਾਂਜੀ ਮੈਡਮ।
ਇਲਾਜ ਫਿਰ ਤੁਸੀਂ ਆਪੇ ਕਰਵਾ ਰਹੇ ਹੋ?
ਹਾਂਜੀ, ਮੈਂ ਇਲਾਜ ਆਦੇ ਪੱਲੋਂ ਕਰਾਇਆ, ਮੇਰਾ 15-20 ਹਜ਼ਾਰ ਰੁਪਇਆ ਲੱਗ ਗਿਆ ਜੀ 10-7 ਦਿਨਾਂ ਵਿੱਚ ਦੀ ਜੀ।
ਹਾਂ, ਇਲਾਜ ਆਪਣੀ।
ਅੱਛਾ, ਜਿਹੜੇ ਮਜ਼ਦੂਰ ਪਰਿਵਾਰੋਂ ਥਾਣੇ ਕਚਹਿਰੀਆਂ ਦੇ ਗੇੜੇ ਵੀ ਲਾਉਣੇ ਪੈ ਰਹੇ ਹੈ ਤੇ ਖਰਚਾ ਵੀ ਹੋ ਰਿਹਾ ਹੈ, ਮਜ਼ਦੂਰੀ ਵੀ ਛੁੱਟੀ ਹੈ, ਹੁਣ ਹੋਰ ਵੀ ਜ਼ਿਆਦਾ ਮਨ ਦੇ ਵਿੱਚ ਡਰ ਹੋਊਗਾ ਵੀ ਕੰਮ ਕਰਤੇ ਜਾਣ ਕਿਵੇਂ ਜਾਈਏ ਬੱਚਿਆਂ ਨੂੰ ਇਕੱਲੇ ਛੱਡ ਕੇ।
ਹਾਂਜੀ। ਹਾਂਜੀ ਮੈਡਮ ਜੀ, ਮੈਨੂੰ ਡਰ ਲੱਗਦਾ ਹੀ ਰਹਿੰਦਾ। ਹੁਣ ਮੈਂ ਕੰਮ ਕਾਰ ਤੇ ਜਾਂਦੀ, ਮੇਰੀਆਂ ਬੇਟੀਆਂ ਚਾਰ ਆ, ਮਗਰੋਂ ਵੀ ਇਕੱਲੀਆਂ ਫਿਰਦੀਆਂ ਰਹਿੰਦੀਆਂ ਜੀ, ਤੇ ਵੀ ਡਰ ਤਾਂ ਰਹਿੰਦਾ ਹੀ ਹੈ ਦਿਲ 'ਚ ਜੀ ਵੀ ਅੱਜ ਬੇਟੇ ਨਾਲ ਵੀ ਕੱਲ੍ਹ ਨੂੰ ਕੁੜੀਆਂ ਨਾਲ ਨਾ ਇਹ ਕੰਮ ਹੋਵੇ ਜੀ।
ਕੀ ਮੰਗ ਕੀ ਕਰਦੇ ਹੋ ਕਿ ਕਿਸ ਤਰ੍ਹਾਂ ਦੀ ਸਜ਼ਾ ਹੈ ਜਿਹੜੀ ਉਹਨਾਂ ਨੂੰ ਹੋਣੀ ਚਾਹੀਦੀ ਹੈ?
ਸਜ਼ਾ ਮੈਡਮ ਜੀ ਵੱਧ ਤੋਂ ਵੱਧ ਹੋਣਾ ਚਾਹੀਦਾ ਵੀ ਜਿਵੇਂ ਆਪਣੇ ਅੱਜ ਬੇਟੇ ਨਾਲ ਵੀ ਗਾਂਹ ਕਿਸੇ ਹੋਰ ਨਾਲ ਨਾ ਹੋਵੇ ਜੀ। ਹਾਂਜੀ, ਆਪਾਂ ਨੂੰ ਇਨਸਾਫ ਚਾਹੀਦਾ ਜੀ।
ਜੀ ਵੀਰੇ, ਤੁਹਾਡੇ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ। ਭੈਣ ਨੇ ਜਿਵੇਂ ਦੱਸਿਆ, ਤੁਹਾਨੂੰ ਕਦੋਂ ਪਤਾ ਲੱਗਿਆ ਬੱਚੇ ਦੇ ਨਾਲ ਇਹ ਹਾਦਸਾ ਹੋਇਆ? ਕਿਉਂਕਿ ਪੁੱਤਰ ਦੇ ਬਹੁਤ ਨੇੜੇ ਤਾਂ ਬਾਪ ਹੁੰਦਾ ਹੈ ਤੇ ਬਾਪ ਨੂੰ ਪਤਾ ਹੁੰਦਾ ਹੈ।
ਹਾਂਜੀ, ਇਹ ਉਦੋਂ ਹੀ ਬਸ ਹੋਇਆ ਸੀਗਾ ਜੀ।
ਤੁਹਾਨੂੰ ਵੀ ਉਦੋਂ ਹੀ ਪਤਾ ਲੱਗਿਆ?
ਹਾਂ, ਉਦੋਂ ਹੀ ਪਤਾ ਲੱਗਿਆ ਜੀ।
ਅੱਛਾ, ਦੋਨਾਂ ਨੂੰ ਉਦੋਂ ਹੀ।
ਹਾਂਜੀ, ਉਦੋਂ ਹੀ ਅਸੀਂ ਚੱਕ ਕੇ ਇਹਨੂੰ ਸੋਹ ਨੂੰ ਥਾਣੇ ਲੈ ਗਏ ਜੀ।
ਅੱਛਾ।
ਥਾਣੇ ਵਾਲਿਆਂ ਨੇ ਗੱਲ ਪੂਰੀ ਵਧੀਆ ਸੁਣੀ ਸਾਡੀ, ਕੋਈ ਸਾਡੇ ਨਾਲ ਧੱਕਾ ਨਹੀਂ ਹੋਇਆ ਉੱਥੇ ਵੀ।
ਹਾਂ। ਹੂੰ।
ਡਾਕਟਰਾਂ ਨੇ ਵੀ ਕੋਈ ਨਹੀਂ ਸਾਡਾ ਉਹ ਕੀਤਾ ਗਾ, ਸਾਥ ਦਿੱਤਾ ਪੂਰਾ।
ਹੂੰ। ਅੱਛਾ।
ਉੱਧਰੋਂ ਪਿੰਡ ਵਾਲਿਆਂ ਨੇ ਸਾਡੀ ਪੂਰੀ ਮਦਦ ਕੀਤੀ ਹੈ।
ਪਿੰਡ ਵਾਲਿਆਂ ਦੇ ਵੱਲੋਂ ਪੂਰਾ ਸਹਿਯੋਗ ਦਿੱਤਾ ਗਿਆ?
ਹਾਂ, ਪੂਰਾ। ਮੈਨੂੰ ਉਹਨਾਂ ਨੇ ਕਿਹਾ ਵੀ ਇਹ ਗੱਲ ਨੂੰ ਦਬੀ ਨਾ, ਕਹਿੰਦੇ ਅਸੀਂ ਤੇਰੇ ਨਾਲ ਆਂ ਜੀ।
ਇੱਕ ਗੱਲ ਇਹ ਵੀ ਉੱਠਦੀ ਹੈ ਕਿ ਜਿਹੜੇ ਮਤਲਬ ਪਾਸੇ ਤੋਂ ਆਉਂਦੇ ਆ, ਸਾਨੂੰ ਉਹਨਾਂ ਤੇ ਨਹੀਂ ਭੇਜਣਾ ਚਾਹੀਦਾ ਆਪਦੇ ਬੱਚਿਆਂ ਨੂੰ ਲੈ ਕੇ, ਪਰ ਆਪਣੇ ਗੁਆਂਢ 'ਚ ਜਾਂ ਆਪਣੇ ਲਾ ਲਓ ਸ਼ਰੀਕੇ ਕਬੀਲੇ 'ਚ ਤਾਂ ਆਪਾਂ ਭੇਜਦੇ ਹੀ ਹਾਂ ਬੱਚੇ ਨੂੰ ਲੈ ਕੇ, ਤੁਰਿਆ ਹੀ ਫਿਰਦਾ ਰਹਿੰਦਾ ਬੱਚਾ।
ਹੁਣ ਤਾਂ ਮੈਡਮ ਜੀ ਜਮਾਂ ਹੀ ਯਕੀਨ ਉੱਡ ਗਿਆ, ਕਿਸੇ ਤੇ ਨਹੀਂ ਯਕੀਨ ਰਹਿ ਗਿਆ ਹੈ ਨਾ ਜੀ। ਹੁਣ ਤਾਂ ਕੋਈ ਯਕੀਨ ਨਹੀਂ ਕਿਸੇ ਤੇ ਵੀ, ਨਹੀਂ ਯਕੀਨ ਜੀ, ਜਮਾਂ ਹੀ ਉੱਡ ਗਿਆ ਯਕੀਨ ਜੀ।
ਕਿੰਨੀ ਕੁ ਉਮਰ ਸੀ ਇਹਨਾਂ ਬੱਚਿਆਂ ਦੀ ਜਿਨ੍ਹਾਂ ਨੇ ਇਹ ਕੰਮ ਕੀਤਾ?
ਇੱਕ ਤਾਂ ਮੈਡਮ ਜੀ 20 ਸਾਲਾਂ ਦਾ ਜੀ, ਇੱਕ ਹੈਗਾ 15 ਸਾਲਾਂ ਦਾ, ਇੱਕ ਹੈਗਾ 14 ਸਾਲਾਂ ਦਾ ਮੈਡਮ ਜੀ।
ਠੀਕ ਹੈ ਜੀ।
ਹਾਂਜੀ।
ਤਿੰਨੋਂ ਹੁਣ ਮਤਲਬ ਕਸਟਡੀ 'ਚ ਹੈ?
ਹਾਂਜੀ, ਜੇਲ੍ਹ ਭੇਜਤੇ ਜੀ ਉਹਨਾਂ ਨੇ।
ਤਾਂ ਬੱਚੇ ਦੇ ਮਾਤਾ ਪਿਤਾ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਕਿ ਕੋਈ ਅੱਜ ਤੋਂ 8-10 ਦਿਨ ਪਹਿਲਾਂ ਦੀ ਇਹ ਗੱਲ ਹੈ, ਜਦੋਂ ਬੱਚੇ ਨੂੰ ਘਰ ਦੇ ਵਿੱਚੋਂ ਟੌਫੀਆਂ ਦਾ ਲਾਲਚ ਦੇ ਕੇ ਪਿੰਡ ਦੇ ਹੀ ਤਿੰਨ ਨੌਜਵਾਨ, ਜਿਹੜੇ ਕਿ ਇਹਨਾਂ ਦੇ ਨੇੜੇ ਹੀ ਉਹਨਾਂ ਦਾ ਘਰ ਸੀ, ਨੇੜੇ ਹੀ ਰਹਿੰਦੇ ਸੀ, ਉਹ ਲਾਲਚ ਦੇ ਕੇ ਜਿਹੜਾ ਇਹ ਬੱਚੇ ਨੂੰ ਲੈ ਜਾਂਦੇ ਆ ਤੇ ਫਿਰ ਉਹਦੇ ਨਾਲ ਦੁਸ਼ਕਰਮ ਕਰਦੇ ਨੇ। ਮਾਤਾ ਨੂੰ, ਬੱਚੇ ਦੀ ਮਾਤਾ ਨੂੰ ਉਦੋਂ ਪਤਾ ਲੱਗਦਾ ਜਦੋਂ ਬੱਚਾ ਘਰੇ ਆ ਕੇ ਸ਼ਿਕਾਇਤ ਕਰਦਾ ਹੈ ਕਿ ਮੇਰਾ ਪੇਟ ਦਰਦ ਹੁੰਦਾ ਹੈ, ਜਿਸ ਤੋਂ ਬਾਅਦ ਇਹ ਗੌਰ ਨਹੀਂ ਕਰਦੇ, ਇਹ ਸਮਝਦੇ ਨੇ ਕਿ ਸ਼ਾਇਦ ਵੈਸੇ ਹੀ ਕਿਸੇ ਬਿਮਾਰੀ ਕਰਕੇ ਦੁਖ ਰਿਹਾ ਹੋਊਗਾ। ਪਰ ਫਿਰ ਉਸੇ ਉਹਨਾਂ ਤਿੰਨਾਂ ਨੌਜਵਾਨਾਂ ਵੱਲੋਂ ਇੱਕ ਵੀਡੀਓ ਵੀ ਇਸ ਬੱਚੇ ਦੇ ਨਾਲ ਬਣਾਈ ਗਈ ਸੀ, ਅਸ਼ਲੀਲ ਵੀਡੀਓ। ਉਹ ਗਰੁੱਪਾਂ ਦੇ ਵਿੱਚ ਜਾਂ ਪਿੰਡ ਦੇ ਲੋਕਾਂ ਦੇ ਨਾਲ ਭੇਜੀ ਜਾਂਦੀ ਹੈ, ਉਹਨਾਂ ਨੂੰ ਸ਼ੇਅਰ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਉਹ ਵੀਡੀਓ ਇਹਨਾਂ ਦੇ ਕੋਲ ਪਹੁੰਚਦੀ ਹੈ ਤੇ ਫਿਰ ਇਹਨਾਂ ਨੂੰ ਪਤਾ ਲੱਗਦਾ ਕਿ ਸਾਡੇ ਬੱਚੇ ਦੇ ਨਾਲ ਜਿਹੜਾ ਇਹ ਕੰਮ ਹੋ ਗਿਆ। FIR ਹੈ ਜਿਹੜੀ ਉਹ ਕੱਟੀ ਜਾ ਚੁੱਕੀ ਹੈ। ਤਿੰਨੇ ਮੁਲਜ਼ਮ ਹੈ ਜਿਹੜੇ, ਉਹਨਾਂ ਨੂੰ ਵੀ ਜਿਹੜਾ ਇਹ ਅਰੈਸਟ ਪੁਲਿਸ ਦੇ ਵੱਲੋਂ ਕਰ ਲਿਆ ਗਿਆ ਹੈ।